ਸਰੀਰ ਕਰਕੇ ਉਹ ਨਹੀਂ ਹੈ ਪਰ ਉਹਦੀ ਸੋਚ ਉਹਦੇ ਗੁਣ ਅੱਜ ਵੀ ਜਿਉਂਦੇ ਨੇ ਬਰਕਰਾਰ ਜਿਉਂਦੇ ਰਹਿਣਗੇ ਜਦੋਂ ਤੱਕ ਇਹ ਦੁਨੀਆ ਰਹੂਗੀ ਵੀ ਰਹਿਣਾ ਜਿਹੜੀ ਦੀਪ ਸਿੱਧੂ ਦੀ ਸੋਚ ਹੈ ਜਿਹੜੀ ਉਹਦੀ ਅਸੀਂ ਉਹੀ ਅਪਣਾਉਣੀ ਆ ਵੀ ਇੱਕ ਇਹਦੇ ਵਿੱਚ ਰਹਿ ਕੇ ਅਸੀਂ ਨਾਲ ਰਹਿ ਕੇ ਦੀਪ ਦੀ ਜਿਹੜੀ ਸੋਚ ਆ ਉਹਨੂੰ ਬਰਕਰਾਰ ਰੱਖਣਾ ਹੈ। ਤੀਆਂ ਪੜਣਾ ਸਾਰੇ ਵੇਫਤੀ ਇਹਨਾਂ ਨੇ ਕਾਰਜ ਲੱਗ ਕੇ ਬਾਰੋਂ ਆ ਗਏ ਥੇ ਪ੍ਰਵਾਸ ਹੋ ਗਿਆ ਸੰਦ ਸਾਰੇ ਪਾਸੋਂ ਮਾਰੀ ਜਾਂਦੇ ਨੇ ਕਿਹੜੇ ਪਾਸੋਂ ਨਹੀਂ ਮਾਰ ਪੈਂਦੀ ਤੇ ਹੁਣ ਤੁਸੀਂ ਦੇਖੇ ਹੀ ਆ ਵੀਡੀਓ ਵੀ ਆ ਕੇ ਇਧਰੋਂ ਕਹਿੰਦੇ ਨਾ ਬਾਸ ਰੱਖੋ ਨਾ ਬਜੋ ਬਾਂਸਰੀ ਨਾ ਰੱਖੋ ਆਵਾਜ਼ ਨਾਲ ਬਜੂਗੀ ਬਾਂਸਰੀ ਹੜਾ ਵੀ ਇਹਨਾਂ ਦੀ ਦੇਣੀ ਹੈ ਪੁਲਿਸ ਦੇ ਦਸਤਤ ਕਰ ਕਰਕੇ ਪੋਠੇ ਟਾਂ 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 ਕੇ ਕਰੰਟ ਲਾ ਲਾ ਕੇ ਸਰੀਰ ਖਤਮ ਕਰਤਾ ਸਿਰੋ ਦੇਖਣ ਨੂੰ ਇਹ ਛੜਦੇ ਨੇ ਜਦੋਂ ਪੁਲਿਸ ਦੇ ਲੱਕੇ ਆ ਜੀ ਇਸ ਕਰਕੇ ਅਸੀਂ ਪੰਚ ਪੰਜਾਬ ਦਾ ਅਸਲੀ ਵਾਰਿਸ ਤਾਂ ਇਹੀ ਆ ਜਿਹੜਾ ਆ ਬੈਠਾ ਹੈ ਜਿਹੜਾ ਦੀਵ ਸਿੱਧੂ ਦੀ ਸੋਚ ਤੇ ਸੰਤ ਜਰਨੈਲ ਸਿੰਘ ਮਟਨਾਵਾਲੇ ਦੀ ਸੋਚ ਤੇ ਗੁਰੂ ਪਾਤਸ਼ਾਹ ਮਹਾਰਾਜ ਦੀ ਸੋਚ ਤੇ ਜਿਹੜਾ ਚੱਲਦਾ ਅਸਲ ਵਾਰਿਸ ਦਾ ਪੰਜਾਬ ਉਹੀ ਹੈ ਪੰਜਾਬ ਦੇ ਉੱਤੇ ਜਾਲ ਬੁਣਿਆ ਗਿਆ ਆਰਐਸਐਸ ਭਾਜਪਾ ਏਜੰਸੀਆਂ ਦਾ ਸਾਡੇ ਵਰਗੇ ਪੱਗਾਂ ਦੇ ਵਿੱਚ ਸਿਰਫ ਵਸਾ ਕੇ ਜਿਹੜੇ ਤੁਰੇ ਫਿਰਦੇ ਨੇ ਜਿਹੜੇ ਆਪ ਤੇ ਆਪ ਨੂੰ ਪੰਥਕ ਕਹਾਉਂਦੇ ਨੇ ਉਹਨਾਂ ਨੂੰ ਪਛਾੜ ਕੇ ਇੱਕ ਨਿਰੋਲ ਪੰਥ ਦੀ ਪੰਜਾਬ ਦੀ ਗੱਲ ਕਰਨ ਵਾਲੀ ਪਾਰਟੀ ਉਹਦੀ ਸਰਕਾਰ ਬਣੀ ਉਹਦੀ ਮੈਂ ਜਦੋਂ ਵੀ ਬੋਲਦਾ ਇਹ ਕਹਿੰਦਾ ਮੈਨੂੰ ਕਿਸੇ ਅਹੁਦੇ ਦੀ ਲੋੜ ਨਹੀਂ ਹੈ ਮੈਂ ਨੀ ਐਮਐਲਏ ਬਣਨਾ ਨਾ ਮੈਂ ਇਲੈਕਸ਼ਨ ਲੜਨੀ ਹੈ ਸਰੂਨੀ ਕਮੇਟੀ ਦੀ ਨਾ ਹੋਰ ਕਿਸੇ ਪ੍ਰਧਾਨਗੀ ਦੀ ਸਾਨੂੰ ਚਾਹ ਆ ਵਾ ਅਸੀਂ ਤਾਂ ਪੰਥ ਦੇ ਕੂਕਰ ਨਮਾਇंदे ਬਣ ਕੇ ਅਸੀਂ ਹੌਕਾ ਦੇਣਾ ਹੋਂਾ ਅਸੀਂ ਬਿਲਕੁਲ ਜਿਹੜੀ ਇਲੈਕਸ਼ਨ ਆ ਕਾਮਯਾਬੀ ਪੱਧ ਵਧੇ ਹੋਏ ਆ ਕਾਮਯਾਬੀ ਸਾਡੇ ਪੈਰਾਂ ਦੇ ਵਿੱਚ ਪਈ ਹੈ ਗੁਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਲੈ ਕੇ ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਇੱਕ ਐਸਾ ਪ੍ਰੋਗਰਾਮ ਕਤਰ ਹੋ ਗਏ ਤੁਰਿਏ ਅਰ ਜਦੋਂ ਪੰਜਾਬ ਪੰਥ ਦੀ ਪੰਜਾਬ ਦੀ ਗੱਲ ਉੱਲੀ ਸੀ ਉਦੋਂ ਸਾਰੇ ਪੱਤ ਭੇਦ ਪੁਰਾ ਕੇ ਇੱਕ ਮੰਚ ਤੇ ਇਕੱਤਰ ਹੋਇਆ ਕਰਦੇ ਸੀ ਇਹ ਸਾਨੂੰ ਵੀ ਹੋਣਾ ਪੈਣਾ ਜਿਸ ਦਿਨ ਜਥੇਬੰਦੀ ਬਣਾਈ ਸੀ ਉਹਨੇ ਇਹ ਨਹੀਂ ਕਿਹਾ ਵੀ ਮੈਂ ਪ੍ਰਧਾਨ ਬਣਨਾ ਹੈ ਦਿਖਾਓ ਕਿ ਦੇਵ ਨੇ ਪ੍ਰਧਾਨ ਰਖਾਇਆ ਹੋ ਵੀ ਜਾਂ ਬਣਿਆ ਹੋਵੇ ਕਿਨ ਇਹ ਸੇ ਧਰਤੀ ਤੋਂ ਬਾਬਾ ਜੋਰਾਵਰ ਸਿੰਘ ਸਾਹਿਬ ਫਤੇ ਸਿੰਘ ਮਾਤਾ ਗੁਜਰ ਕੌਰ ਦੀ ਗੋਦ ਵਿੱਚੋਂ ਇਹ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਬਣੀ ਨਿਕਲੀ ਤੇ ਅੱਜ ਕਿੱਥੇ ਪਹੁੰਚ ਗਈ ਹੈ ਅੱਜ ਬੱਚੇ-ਬੱਚੇ ਦੀ ਜ਼ੁਬਾਨ ਤੇ ਹਰੇਕ ਕਹਿੰਦਾ ਮੈਂ ਵਾਰਸ ਪੰਜਾਬ ਦੀ ਬਣਨਾ ਹੈ ਆਪਾਂ ਨੇ ਉਹ ਬੰਦੇ ਲੈਣੇ ਨੇ ਜਿਨ੍ਹਾਂ ਨੇ ਕਦੇ ਪੰਜਾਬ ਤੇ ਪੰਥ ਨਾਲ ਗਦਾਰੀ ਨਹੀਂ ਕੀਤੀ ਤੇ ਤੁਸੀਂ ਇਕੱਤਰ ਹੋ ਕੇ ਨਾ ਚੱਲੇ ਅੱਜ ਜਿਨ੍ਹਾਂ ਨੇ ਪੰਜਾਬ ਨੂੰ ਬਗਵਾਦ ਕੀਤਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਬਿਆਦਗੀਆਂ ਕਰਾਈਆਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਬਿਆਦਗੀਆਂ ਕਰਨ ਵਾਲੇ ਦੋਸ਼ੀਆਂ ਦੇ ਉੱਤੇ ਥੋੜੀਆਂ ਚਲਾਈਆਂ ਇੱਕ ਗੱਲ ਯਾਦ ਰੱਖਿਓ ਜੇ ਤੁਸੀਂ ਇਕੱਤਰ ਹੋ ਕੇ ਨਾ ਚੱਲੇ ਉਹ ਦੁਬਾਰੇ ਫਿਰ ਪੰਜਾਬ ਦੇ ਕਾਬੂ ਹੋਊਗੀ ਆਪਾਂ ਸਾਰੇ ਲਈ ਦੀਵਸ ਨੂੰ ਦੀ ਜਾਈ ਹੋਈ ਜਦੋਂ ਵੀ ਵਾਪਸ ਪੰਜਾਬ ਦੇ ਬਰੇ ਕੰਨ ਦੇ ਵਿੱਚ ਹੁੰਦੇ ਆ ਆਓ ਸਾਰੇ ਗੱਜ ਕੇ ਫਤੇ ਬਰਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਵਦੇ ਜਿਹੜੀ ਦੀਪ ਜੀ ਸੋਚ ਜੀ ਬਹੁਤ ਉੱਚੀ ਸੁੱਚੀ ਵਿਲੱਖਣ ਸੀ ਮੈਨੂੰ ਕਈ ਵਾਰੀ ਐ ਹੋ ਜਾਂਦਾ ਵੀ ਹਜੇ ਅਸੀਂ ਉਹਦੀ ਸੋਚ ਨੂੰ ਫਤਨਾਇਆ ਹੀ ਨਹੀਂ ਅਸੀਂ ਉਹਦੀ ਸੋਚ ਵੱਲ ਤੁਰਈ ਨਹੀਂ ਹੈਗੀ ਗਰਾਹੇ ਦੇ ਵਿੱਚ ਇੱਕ ਦਿਨ ਅਸੀਂ ਇਕੱਠੇ ਹੋਏ ਉਸ ਵੇਲੇ ਇਲੈਕਸ਼ਨ ਦਾ ਲਾਨ ਹੋ ਚੁੱਕਾ ਸੀ ਕਾਮਰੇਡ ਲਾਲੇ ਨੇ ਵੀ ਕਹਦਾ ਕਿ ਅਸੀਂ ਇਲੈਕਸ਼ਨ ਹੁੰਦੀਆਂ ਨੇ ਖੜ ਕੇ ਗਰਾਹੇ ਦੇ ਵਿੱਚ ਉਹ ਗੱਡੀ ਜਿਹੜੀ ਦਾ ਐਕਸੀਡੈਂਟ ਹੋਇਆ ਜੋ ਕਰਵਾਇਆ ਗਿਆ ਸਰਕਾਰ ਉਹਦੇ ਵਿੱਚ ਹੀ ਬੈਠੇ ਸੀ ਇੱਕ ਮੈਂ ਤੇ ਇੱਕ ਦੇ ਮੈਂ ਵਾਹਿ ਦੀਪੂ ਜੀ ਸਾਹਿਬੀ ਆਪਾਂ ਤੁਸੀਂ ਵੈਲਕਮ ਹੋ ਕੋਨੇ ਕਿਹਾ ਵੀ ਬਾਬਾ ਜੀ ਵੈਲਕਮ ਤਾਂ ਨਹੀਂ ਲੜਕ ਆਪਾਂ ਜਿੱਤਦੇ ਨਹੀਂ ਹੈਗੇ ਇੱਥੇ ਕਿਉਂਕਿ ਮੇਰੇ ਨਾਲ ਫੋਟੋ ਖਿਚਵਾਉਣ ਵਾਲੇ ਬਹੁਤਾਰੇ ਤੁਹਾਡੇ ਨਾਲ ਵਾਲੇ ਫੋਟੋ ਖਿਚਵਾਉਣ ਵਾਲੇ ਬਹੁਤ ਨੇ ਪੰਜਾਬ ਦੇ ਜਿਹੜਾ ਸਰਦਾਰ ਸਾਹਿਬ ਪੰਜਾਬ ਦਾ ਜਿਹੜਾ ਹਾਲ ਆ ਜੀਆਂ ਦੁਨੀਆ ਪੋਲੀਟਿਕਲ ਪਾਰਟੀਆਂ ਨੇ ਜਿੰਨੀਆਂ ਰਾਜਨੀਤਿਕ ਨੇ ਉਹਨਾਂ ਨੇ ਐਸਾ ਜਾਲ ਬੁਣ ਰੱਖਿਆ ਆਪਾਂ ਇਸ ਜ਼ੋਨ ਦੇ ਵਿੱਚ ਤੋੜਨਾ ਅਸੰਭਵ ਹੈ ਆਪਾਂ ਜਿੱਤ ਨਹੀਂ ਸਕਦੇ ਤੇ ਨਾਲ ਹੀ ਉਹਨੇ ਕਿਹਾ ਵੀ ਹਾਂ ਹਮ ਸਾਰੇ ਖੜੇ ਨੇ ਨਾ ਕਿਸਾਨਾਂ ਨਾਲ ਇਹਨਾਂ ਦੀ ਜਮਾਨਤਾਂ ਜਮਤ ਹੋਣਗੀਆਂ ਜਿੱਤ ਦੇ ਵੀ ਹੋਗੀਆਂ ਜਮਾਨਤਾਂ ਜਮ ਉਦੀ ਕਰਨ ਝੂਠੀ ਨਹੀਂ ਹੋਣੇ ਕੇ ਹਾਲੀ ਵਿਆਪਨ 2027 ਦੇ ਵਿੱਚ ਇੱਕ ਗਰਾਉਂਡ ਤਿਆਰ ਕਰਾਂਗੇ ਇਲੈਕਸ਼ਨ ਲੜੀ ਜਾਊਗੀ ਸਰਕਾਰ ਬਣਾਵਾਂਗੇ ਜਿੱਤਾਂ ਤੇ ਹੁਣ ਸਮਾਂ ਆ ਰਿਹਾ ਤੇ ਬਾਈ ਦੀਪ ਜੀ ਨੇ ਇੱਕ ਗੱਲ ਹੋਰ ਕਹੀ ਸੀ ਬਾਬਾ ਜੀ ਆਪਾਂ ਉਸ ਤੋਂ ਪਹਿਲਾਂ ਪਾਣਾ ਇੱਕ ਪੰਥਕ ਪਲੇਟਫਾਰਮ ਤਿਆਰ ਕਰਨਾ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਪੰਥਰੀਆਂ ਜਥੇਬੰਦੀਆਂ ਨੇ ਆਪਾਂ ਇੱਕਤਰ ਕਰ ਰਹੀਆਂ ਨੇ ਮੈਂ ਕਿਹਾ ਬੰਦ ਸਿੰਘਾਂ ਆਪ ਮੈਂ تیار ਹਾਂ ਤੇਰੇ ਨਾਲ ਪਰ ਇੱਕ ਗੱਲ ਹੈ ਜੇ ਤਾਂ ਆਪਾਂ ਨੇ ਉਹ ਬੰਦੇ ਲੈਣੇ ਨੇ ਜਿਨ੍ਹਾਂ ਨੇ ਕਦੇ ਪੰਜਾਬ ਤੇ ਪੰਥ ਨਾਲ ਗਦਾਰੀ ਨਹੀਂ ਕੀਤੀ ਜਿਨ੍ਹਾਂ ਨੇ ਕਦੇ ਨਮੋਸ਼ੀ ਨਹੀਂ ਦਵਾਈ ਪੰਜਾਬ ਨੂੰ ਪੰਥ ਨੂੰ ਉਹਨਾਂ ਨੇ ਇੱਕ ਦੋ ਬੰਦੀਆਂ ਦੇ ਨਾਮ ਲੈ ਕਹਿੰਦੇ ਆਪਾਂ ਉਹਨਾਂ ਤੱਕ ਪਹੁੰਚ ਕਰਾਂਗੇ ਇੱਕ ਤਾਂ ਪਾਪਾ ਜਿਹੜਾ ਸੀਗਾ ਬਾਬਾ ਰਾਮਪੁਰ ਖੇੜਿਆਜ ਮਹਾਪੁਰ ਉਹਨਾਂ ਦਾ ਨਾਮ ਬਾਬਾ ਕੁਲਵਿੰਦਰ ਸਿੰਘ ਦੀ ਇੱਕ ਦੋ ਹੋਰ ਲੈ ਮੈਨੂੰ ਯਾਦ ਨਹੀਂ ਹੈ ਤੇ ਮੈਂ ਕਿਹਾ ਬਿਲਕੁਲ ਠੀਕ ਆ ਜਿਨ੍ਹਾਂ ਤੇ ਕੋਈ ਅਜੇ ਤੱਕ ਦਾਗ ਨਹੀਂ ਲੱਗਿਆ ਆਪਾਂ ਉਹੀ ਬੰਦੇ ਇਕੱਠੇ ਕਰਨੇ ਨੇ ਅਸੀਂ ਤੁਹਾਡੀ ਗੱਲ ਦੇ ਨਾਲ ਸਹਿਮਤ ਆ ਤੇ ਅੱਜ ਸਾਨੂੰ ਇਹ ਸੋਚ ਜਿਹੜੀ ਬਾਈ ਦੀਪ ਦੀ ਸੀ ਵੀ ਪੰਥਕ 71 ਦਾ ਕਰਕੇ ਅਸੀਂ ਆਪਣਾ ਜਿਹੜਾ 27 ਦਾ ਪਲੇਟ ਫਾਰਮ ਹੈ ਤਿਆਰ ਹੋ ਰਿਹਾ ਆਪਾਂ ਜੱਟਣਾ ਹੈ ਹਰ ਹਾਸ ਦੇ ਵਿੱਚ ਜੱਟਣਾ ਹੈ ਇਕਤਾ ਜ਼ਰੂਰੀ ਹੈ ਮੈਂ ਬੇਨਤੀ ਕਰਨਾ ਚਾਹੁੰਦਾ ਦੇਖੋ ਭਾਈ ਅਮਰਪਾਲ ਸਿੰਘ ਬਾਸ ਪੰਜਾਬ ਜਥੇਬੰਦੀ ਨੂੰ ਸ਼੍ਰੋਮਣੀ ਕਾਲੇ ਦਰਬਾਰ ਸਪੰਜਾਬ ਦੇ ਵਿੱਚ ਤਨਜ਼ੀਲ ਕਰਾਉਂਦਾ ਜੇ ਸਾਡੇ ਦੋ ਐਮਪੀ ਵੀ ਜਿੱਤੇ ਨੇ ਇੱਕ ਆਜਾਦ ਸੀ ਉਹ ਵੀ ਆਜਾਦ ਸੀ ਉਹ ਵੀ ਵਾਰ ਪੰਜਾਬ ਦੇ ਆਕਾ ਅਸੀਂ ਨੇ ਹੁਣ 2027 ਦੀ ਇਲੈਕਸ਼ਨ ਜਿੱਤਣੀ ਹੈ ਹਰ ਹਾਲਤ ਦੇ ਵਿੱਚ ਜਿੱਤਣੀ ਹੈ ਮੈਂ ਬੇਨਤੀ ਕਰਨਾ ਚਾਹਣਾ ਇਸ ਬਰੇਗੜ ਦੇ ਵਿੱਚ ਜੇ ਬਾਪੂ ਅਮਰਪਾਲ ਸਿੰਘ ਦੇ ਪਿਤਾ ਜੀ ਆਉਂਦੇ ਹੋਰ ਗੱਲ ਵਣ ਜਾਣੀ ਸੀ ਇਹ ਸਰਬਜੀਤ ਸਿੰਘ ਲੋਹਾਉਂਦੇ ਹੋਰ ਗੱਲ ਬਾਤ ਜਾਣੀ ਸੀ ਅੱਜ ਇਹ মিডিਆ ਜਿਹੜਾ ਇਹ ਦੂਰੀਆਂ ਵਧਾ ਦਿੰਦਾ ਹੈ ਇਹਨਾਂ ਨੇ ਇਹ ਪੀਸ ਕਰਨਾ ਵੀ ਇਹ ਦੋ ਟੜੇ ਹੋ ਗਏ ਅਸੀਂ ਦੋ ਟੜਿਆਂ ਦੇ ਵਿੱਚ ਨਹੀਂ ਵੰਡਿਆ ਜਾਣਾ ਅਸੀਂ ਇਕੂ ਹੀ ਰਹਿਣਾ ਜਿਹੜੀ ਦੀਪ ਸਿੱਧੂ ਦੀ ਸੋਚ ਹੈ ਜਿਹੜੀ ਉਹਦੀ ਅਸੀਂ ਉਹੀ ਅਪਣਾਉਣੀ ਆ ਵੀ ਇੱਕ ਇਹਦੇ ਵਿੱਚ ਰਹਿ ਕੇ ਅਸੀਂ ਨਾਲ ਰਹਿ ਕੇ ਜਿਹੜੀ ਸੋਚ ਆਏ ਉਹਨੂੰ ਪਰਕਰਾਰ ਰੱਖਣਾ ਹੈ ਅਸੀਂ ਸੋਚ ਨੂੰ ਟੁੱਟਣ ਨਹੀਂ ਦੇਣਾ ਸੋਚ ਨੂੰ ਖਤਮ ਨਹੀਂ ਹੋਣ ਦੇਣਾ ਸਾਡੇ ਵਿੱਚ ਬਹੁਤ ਸਾਰੇ ਆ ਕੇ ਹਾਵੀ ਹੋ ਜਾਂਦੇ ਨੇ ਜਿਹੜੇ ਸਾਨੂੰ ਵੱਡੋ ਪਾੜ ਕਰਨਾ ਚਾਹੁੰਦੇ ਨੇ ਪਰ ਅਸੀਂ ਨਹੀਂ ਹੋਣਾ ਅਸੀਂ ਕੱਤਰ ਰਹਿ ਕੇ ਆਪਣੇ ਸੱਚ ਦੀ ਆਵਾਜ਼ ਬੁਲੰਦ ਕਰਨੀ ਹੈ ਮੈਂ ਜਦੋਂ ਵੀ ਬੋਲਦਾ ਇਹ ਕਹਿੰਦਾ ਮੈਨੂੰ ਕਿਸੇ ਅਹੁਦੇ ਦੀ ਲੋੜ ਨਹੀਂ ਹੈ ਮੈਂ ਨਹੀਂ ਐਮਐਲਏ ਬਣਨਾ ਨਾ ਮੈਂ ਇਲੈਕਸ਼ਨ ਲੜਨੀਆ ਸਰੂਨੀ ਕਮੇਟੀ ਦੀ ਨਾ ਹੋਰ ਕਿਸੇ ਪ੍ਰਧਾਨਗੀ ਦੀ ਸਰਉਚਾ ਆ ਵਾ ਅਸੀਂ ਤਾਂ ਪੰਥ ਦੇ ਕੂਕਰ ਨਮਾਇंदे ਬਣ ਕੇ ਅਸੀਂ ਹੌਕਾ ਦੇਣਾ ਹੁਣ ਅਸੀਂ ਬਿਲਕੁਲ ਜਿਹੜੀ ਇਲੈਕਸ਼ਨ ਹੈ ਕਾਮਯਾਬੀ ਪਾਸ ਵਧੇ ਹੋਈਆਂ ਕਾਮਯਾਬੀ ਸਾਡੇ ਪੈਰਾਂ ਦੇ ਵਿੱਚ ਪਈ ਹੈ ਅਸੀਂ 71 ਹੋ ਕੇ ਚੱਲਣਾ ਜੋ ਤੁਸੀਂ ਪ੍ਰੋਗਰਾਮ ਦਿੱਤਾ ਅਸੀਂ ਉਹਦੇ ਨਾਲ ਸਹਿਮਤ ਆਂ ਸਾਰੇ ਕੱਤਰ ਹੋ ਗਏ ਤ੍ਰਿਏ ਭਾਈ ਜਟਾ ਸਿੰਘ ਹਵਾਰਾ ਨੇ ਮਾਤਾ ਜੀ ਜਿਹੜੇ 4 ਸਾਲ ਬਾਅਦ ਆਏ ਨੇ ਅੱਜ ਸਾਰੇ ਉੱਥੇ ਜਾ ਰਹੇ ਨੇ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਲੈ ਕੇ ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਇੱਕ ਐਸਾ ਪ੍ਰੋਗਰਾਮ ਕੱਤਰ ਹੋ ਗਏ ਤ੍ਰਿਏ ਜਿਹਦੇ ਨਾਲ ਜਿਹੜੇ ਪੰਜਾਬ ਨੂੰ ਬਰਾਬਰ ਬਰਵਾਦ ਕੀਤਾ ਜਿਨ੍ਹਾਂ ਨੇ ਉਹਨਾਂ ਨੂੰ ਪ੍ਰਸ਼ਾਦਨਾ ਜੇ ਤੁਸੀਂ ਕੱਤਰ ਹੋ ਕੇ ਨਾ ਚਲੇ ਅੱਜ ਜਿਨ੍ਹਾਂ ਨੇ ਪੰਜਾਬ ਨੂੰ ਬਗਵਾਦ ਕੀਤਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬਹਾਰਾਜੇ ਬਿਆਦਗੀਆਂ ਕਰਾਈਆਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਬਿਆਦਗੀਆਂ ਕਰਨ ਵਾਲੇ ਦੋਸ਼ੀਆਂ ਦੇ ਉੱਤੇ ਖੋੜੀਆਂ ਚਲਾਈਆਂ ਇੱਕ ਗੱਲ ਯਾਦ ਰੱਖਿਓ ਜੇ ਤੁਸੀਂ ਕੱਤਰ ਹੋ ਕੇ ਨਾ ਚਲੇ ਉਹਾਰੇ ਫੇਰ ਪੰਜਾਬ ਦੇ ਕਾਬੂ ਜਰੂਰ ਹੋਗੇ। ਵੇ ਆਹ ਇੱਕ ਸਾਡੇ ਕੋਲ ਸਮਾਂ ਹੈ ਜੇ ਅਸੀਂ 71 ਹੋ ਕੇ ਚੱਲਾਂਗੇ। ਜੇ ਨਹੀਂ ਤਾਂ ਜੇ ਫੇਰ ਇਸੇ ਦਾ ਠੰਡੇ ਕਾਬਰੇ ਰਹਿਣਾ ਹੈ। ਹੁਣ ਸਮਾਂ ਭਾਵੇਂ 71 ਹੋ ਕੇ ਚੱਲਣਾ ਹੀ ਪੈਣਾ ਸਾ। ਪਰ ਆਦਰ ਜੱਸੀ ਬੰਦੀਆਂ ਲਗ ਲੱਗ ਸੀ। ਪਰ ਜਦੋਂ ਪੰਜਾਬ ਪੰਥ ਦੀ ਪੰਜਾਬ ਦੀ ਗੱਲ ਹਮੇਸ਼ਾ ਉਦੋਂ ਸਾਰੇ ਵੱਖ-ਭੇਦ ਭੁਲਾ ਕੇ ਇੱਕ ਮੰਚ ਤੇ ਇਕੱਤਰ ਹੋਇਆ ਕਰਦੇ ਸੀ ਇਹ ਸਾਨੂੰ ਵੀ ਹੋਣਾ ਪੈਣਾ ਜਿਹੜੇ ਕੋਈ ਗਿੱਲੇ ਸਿਖਵੇ ਨੇ ਅਸੀਂ ਤੁਹਾਡਾ ਵਿੱਚ ਬੈਠਾਗੇ ਅਸੀਂ ਔਰ ਦੂਰ ਕਰ ਸਕਦੇ ਆ ਇਹ ਜਥੇਬੰਦੀ ਕਿਸੇ ਇੱਕ ਪਰਿਵਾਰ ਦੀ ਨਹੀਂ ਇਹ ਜਥੇਬੰਦੀ ਕਿਸੇ ਇੱਕ ਕੱਬਰ ਦੀ ਨਹੀਂ ਕਿਛੇ ਬਸ ਇਹ ਜੱਤੀ ਦੀ ਨਹੀਂ ਇਹ ਪੰਥ ਦੀ ਜਥੇ ਹੁੰਦੀ ਆ ਵਾਰਸ ਪੰਜਾਬ ਦੀ ਤੇ ਜਿਹੜੀ ਦੀਵਸੂਦੀ ਦੇਖੋ ਸੋਚ ਕੀਤੀ ਸੀ ਜਿਸ ਦਿਨ ਇਹ ਐਸਐਨ ਇਹ ਸੇ ਧਰਤੀ ਤੋਂ ਬਾਬਾ ਜੋਰਾਵਰ ਸਿੰਘ ਸਾਹਿਬ ਫਤੇ ਸਿੰਘ ਮਾਤਾ ਗੁਜਰ ਕੌਰ ਦੀ ਗੋਦ ਵਿੱਚੋਂ ਇਹ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਬਣੀ ਨਿਕਲੀ ਤੇ ਅੱਜ ਕਿੱਥੇ ਪਹੁੰਚ ਗਈ ਆ ਅੱਜ ਬੱਚੇ ਬੱਚੇ ਦੀ ਜ਼ੁਬਾਨ ਤੇ ਹਰੇਕ ਕਹਦਾ ਮੈਂ ਬਾਰਸ਼ ਪੰਜਾਬ ਦੇ ਬਣਨਾ ਹੈ ਦੀਪ ਜਗ ਗਿਆ बुझਿਆ ਨਹੀਂ ਦੀਪ ਜਗ ਗਿਆ ਕੱਲੇ ਕੱਲੇ ਬੱਚੇ ਦੇ ਵਿੱਚ ਬਾਸ ਪੰਜਾਬ ਬਣ ਦੀ ਚਾਹਵਾਨ ਹੈ ਤੇ ਇਥੋਂ ਤੁਰ ਕੇ ਕਿੱਥੇ ਤੱਕ ਪਹੁੰਚ ਗਏ ਆਪਾਂ ਤੇ ਉਸ ਦੀਪ ਦੀ ਸੋਚ ਤੇ ਉਹਦਾ ਤਿਆਗ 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 ਦੀ ਭਾਵਨਾ ਹੋਣੀ ਚਾਹੀਦੀ ਹੈ ਲੀਡਰ ਦੇ ਵਿੱਚ ਜਿਸ ਦਿਨੇ ਜਥੇਬੰਦੀ ਬਣਾਈ ਸੀ ਉਹਨੇ ਇਹ ਨਹੀਂ ਕਿਹਾ ਵੀ ਮੈਂ ਪ੍ਰਧਾਨ ਬਣਨਾ ਹੈ ਦਿਖਾਓ ਕਿ ਦੇਉ ਨੇ ਪ੍ਰਧਾਨ ਰਖਾਇਆ ਹੋੂ બીਜਾ ਬਣਿਆ ਹੋਵੇ ਉਹਨੇ ਪੰਜ ਸਿੰਘ ਤਿਆਰ ਕਰੇ ਸੀ ਪੰਜ ਉਹਨਾਂ ਦੇ ਨਾਮ ਪੇਸ਼ ਕੀਤੀ ਵੀ ਇਹ ਜਥੇਬੰਦੀ ਨੂੰ ਚਲਾਉਂਗੇ ਆਪ ਦਾ ਪ੍ਰਧਾਨ ਬਣਿਆ ਹੀ ਨਹੀਂ ਅੱਜ ਅਸੀਂ ਇਹ ਵੀ ਦੇਖਣਾ ਹੈ ਅਸੀਂ ਇਹ ਤਿਆਗਣਾ ਬਹੁਤ ਅਨੁਸਾਰ ਆਖੋ ਅਸੀਂ ਜੇ ਦੀਪ ਦੀ ਸੋਜ ਨੂੰ ਬਚਾਉਣਾ ਹੈ ਪੰਜ ਚੰਮੇ ਇਕੱਠਾ ਕਰਕੇ ਪੰਜਾਬ ਦੀ ਹੋਂਦ ਨੂੰ ਬਚਾਉਣਾ ਹੈ ਕਿਸਾਨੀ ਨੂੰ ਬਚਾਉਣਾ ਹੈ ਜਵਾਨੀ ਨੂੰ ਬਚਾਉਣਾ ਹੈ ਅੱਜ ਸਾਡੇ ਉਤੇ ਸੈਂਟਰ ਸਰਕਾਰ ਇਹ ਏਜੰਸੀਆਂ ਪੱਪਾ ਭਾਰ ਨੇ ਵੀ ਅਸੀਂ ਕਿਸ ਤਰ੍ਹਾਂ ਇਹਨਾਂ ਨੂੰ ਕਿਉਂਕਿ ਹੁਣ ਉਹਨਾਂ ਨੂੰ ਪਤਾ ਵੀ ਜਿਹੜੀ ਪੰਜਾਬ ਦੇ ਵਿੱਚ ਹਵਾ ਚੱਲਦੀ ਹੈ ਉਹ ਵਾਅਸ ਪੰਜਾਬ ਦੇ ਜਿੱਥੇ ਬੰਦੀ ਦੀ ਹੈ ਐਸ ਟਾਈਮ ਜੇ ਅਸੀਂ ਇਸ ਨੌਜਵਾਨਾਂ ਦੇ ਵੇਗ ਨੂੰ ਨਾ ਵਿਚਾਲਿਆ ਫਿਰ ਸਾਡੀ ਮਰਕਾ ਮੂਰਖ ਕੌਣ ਹੋਇਆ ਸਾਨੂੰ ਪਛਾਨਣਾ ਪੈਣਾ ਹੈ ਕੀ ਕਹਿੰਦੇ ਆ ਲੋਕ ਨੌਜਵਾਨ ਕੀ ਚਾਹੁੰਦਾ ਹੈ ਸਭ ਤੋਂ ਪਹਿਲਾਂ ਤਾਂ ਸਾਨੂੰ ਤਿਆਗ ਦੀ ਭਾਵਨਾ ਹੋਣੀ ਚਾਹੀਦੀ ਆਵੇ ਅਸੀਂ ਪੰਜਾਬ ਬਚਾਉਣਾ ਸਿਰਫ ਪੰਜਾਬ ਸਾਡਾ ਪੰਜਾਬ ਅਸੀਂ ਆਨੇ ਕਾੰਨ ਕਰਤਾ ਕੈਕ ਚੱਕ ਕੇ ਕਿ ਇਹਨਾਂ ਨੇ ਸਾਨੂੰ ਮਾਰਨਾ ਸ਼ੁਰੂ ਕਰਤਾ ਤੀਆਂ ਪੈਣਾ ਸਾਡੀ ਰੀਫਤੀ ਇਹਨਾਂ ਨੇ ਕਾਰਨ ਲੱਗ ਕੇ ਬਾਰੋਂ ਆ ਗਏ ਥੇ ਪ੍ਰਵਾਸ ਹੋ ਗਿਆ ਸਾਨੂੰ ਤਾਂ ਸਾਰੇ ਪਾਸੋਂ ਮਾਰੀ ਜਾਂਦੇ ਨੇ ਕਿਹੜੇ ਪਾਸੋਂ ਨਹੀਂ ਮਾਰ ਪੈਂਦੀ ਤੇ ਹੁਣ ਤੁਸੀਂ ਦੇਖਿਆ ਹੀ ਆ ਵੀਡੀਓ ਵੀ ਆ ਗਈ ਜਿੱਦੋਂ ਤੋਂ ਕਹਿੰਦੇ ਨਾ ਵਾਸ ਰੱਖੋ ਨਾ ਬਜੋ ਬਾਂਸਰੀ ਨਾ ਰੱਖੋਗਾ ਬਾਦ ਨਾ ਬਜੂਗੀ ਬਾਂਸਰੀ ਹੜਾ ਵੀ ਇਹਨਾਂ ਦੀ ਦੇਣੀ ਐ ਵੀ ਖਰਨੜਾ ਕੋਨਾ ਪੰਜਾਬ ਜਿਨ੍ਹਾਂ ਨੂੰ ਪੰਜਾਬ ਉਹ ਸਾਥ ਸੀ ਸਾਡੇ ਮੁਸਲਮਾਨ ਵੀਰ ਸਾਡੇ ਹਰਿਆਣੇ ਦੇ जाट ਵੀਰ ਖਾ ਪੰਚੇਤਾ ਉਹ ਬਹੁਤ ਸਾਰੀ ਆਇਆ ਸਾਡੇ ਨਾਲ ਖੜੇ ਪਰ ਇਹ ਜਿਹੜੀ ਸਰਕਾਰ ਆ ਇਹਨਾਂ ਦੇ ਇਹੀ ਆ ਵੀ ਇਹ ਕਿਸੇ ਨਾ ਕਿਸੇ ਤਰੀਕੇ ਸਾਨੂੰ ਖਤਮ ਕਰਨ। ਅਸੀਂ ਉਹ ਗੱਲ ਨੂੰ ਨਹੀਂ ਦੇਣੀ ਅਸੀਂ ਗੁਰੂ ਗ੍ਰੰਥ ਤੇ ਪੰਥ ਦੇ ਝੰਡਾ ਬਰਚਾਰ ਹੈ। ਅਸੀਂ ਉਹ ਝੰਡਾ ਚੱਕ ਕੇ ਖੜਗੇ। ਅਸੀਂ ਆਪ ਹੀ ਵਿੱਚ ਇਕੱਠੇ ਹੋ ਕੇ ਲੜਾਂਗੇ। ਉਹ ਸ਼ਕਤੀਆਂ ਜਿਹੜੀਆਂ ਪੰਜਾਬ ਨੂੰ ਪਹਿਲਾਂ ਹੀ ਬਰਬਾਦ ਕਰ ਚੁੱਕੀਆਂ ਨੇ ਉਹਨਾਂ ਨੂੰ ਪੰਜਾਬ ਤੇ ਹਾਲ ਵੀ ਨਹੀਂ ਹੋਣ ਦੇਣਾ ਜਿੰਨਾ ਮਰਜੀ ਯਤਨ ਕਰ ਲੈਣਾ। ਕਿ ਤੁਹਾਡੇ ਏਕਤਾ ਦੇ ਨਾਲ ਸੰਭਵ ਹੈ ਪੰਜਾਬ ਦੇ ਬਹੁਤ ਪੰਥਦਾਰ ਦੇ ਬੈਠੇ ਨੇ ਜਿਨ੍ਹਾਂ ਦੇ ਮਨਾਂ ਦੇ ਵਿੱਚ ਦਰਦ ਹੈ ਬਾਬਾ ਰੇਸੂ ਸਿੰਘ ਜੀ ਹੋਣੀ ਇਹਨਾਂ ਨੇ ਕਦੇ ਕਿਹਾ ਵੀ ਸਾਨੂੰ ਕੋਈ ਅਹੁਦਾ ਦੇ ਦੋ ਮੈਂ ਨਹੀਂ ਸੁਣਿਆ ਇਹਨਾਂ ਦੇ ਮੂੰਹੋਂ ਆ ਸਾਡਾ ਨਜੀਦ ਸਿੰਘ ਮੰਦਰ ਬੈਠਾ ਬਰਗਾੜੀ ਮੋਰਚੇ ਦੇ ਨਾਲ ਸਾਡੀ ਰਿਹਾ ਸਾਰੇ ਏਪੂ ਜਨਮ ਮੋਰਚਿਆਂ ਦੇ ਵਿੱਚ ਕਦੇ ਇਹਨੇ ਨਹੀਂ ਕਿਹਾ ਮੈਨੂੰ ਇਹ ਚੀਜ਼ ਦਾ ਪ੍ਰਧਾਨ ਬਣਾ ਦੋ ਇਹੋ ਜਿਹੇ ਤਿਆਗ ਬਾਣੀਆਂ ਜਿਹੜੀਆਂ ਗੋਹਾਂ ਨੇ ਕੋ ਨਾਲ ਚੰਨਣ ਅਸੀਂ ਤਾਂ ਕਹਿੰਦੇ ਆ ਵੀ ਸਾਡਾ ਰਾਜ ਭਾਗ ਕੈਨ ਹੋਵੇ ਕਿਸੇ ਨਾ ਕਿਸੇ ਤਰੀਕੇ ਜਿਹੜਾ ਪੰਜਾਬ ਦੇ ਉੱਤੇ ਜਾਲ ਬੁਣਿਆ ਗਿਆ ਆਰਐਸਐਸ ਭਾਜਪੀ ਏਜੰਸੀਆਂ ਦਾ ਸਾਬੇ ਵਰਗੇ ਪੱਗਾਂ ਦੇ ਵਿੱਚ ਸਿਰਫ ਫਸਾ ਕੇ ਜਿਹੜੇ ਤੁਰੇ ਫਿਰਦੇ ਨੇ ਜਿਹੜੇ ਆਪ ਪੰਜਾਬ ਨੂੰ ਪ੍ਰੰਥਕ ਕਹਾਉਂਦੇ ਨੇ ਉਹਨਾਂ ਨੂੰ ਪਛਾੜ ਕੇ ਇੱਕ ਨਰੋਲ ਅੰਤ ਦੀ ਪੰਜਾਬ ਦੀ ਗੱਲ ਕਰਨ ਵਾਲੀ ਪਾਰਟੀ ਉਹਦੀ ਸਰਕਾਰ ਬਣੀ ਉਹਦੀ ਇਹ ਸੋਚ ਮਾਈ ਦੀ ਸੋਚ ਸੀ ਫਿਰ ਹੁਣ ਆਪਾਂ ਸੋਚ ਵੀ ਆਪਾਂ ਦੀ ਸੋਚ ਨੂੰ ਨਮਸਤਕ ਹੁੰਦਾ ਹੈ ਉਹਦੀ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਮੈਂ ਤਾਂ ਇਹੀ ਵੇਦਨੀਆਂ ਕਰੂੰਗਾ ਜਿ세 ਸ਼ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਵੀ ਜੇ ਹੋ ਜਾਣ ਚੰਗਾ ਹੀ ਆ 11 14 15 ਸਾਲ ਹੋ ਗਏ ਸਾਨੂੰ ਇਹ ਇਲੈਕਸ਼ਨਾਂ ਨਹੀਂ ਕਰਾਈਆਂ ਜਾਂਦੀਆਂ ਇਦੇ ਵਿੱਚ ਵੀ ਸਾਨੂੰ ਇਹ ਹਮਲਾ ਮਾਰਨਾ ਪੈਣਾ ਪਰ ਜਿੱਥੇ ਇੱਕ ਪਾਸੇ ਜਿਸ ਤਰ੍ਹਾਂ ਇੱਕ ਵਿੰਗ ਉਹ ਵੀ ਤਿਆਰ ਹੋਵੇ ਜਿਹੜਾ ਸਿਆਸਤ ਤੋਂ ਜਨਾ ਹੋਵੇ ਬਾਸ ਪੰਜਾਬ ਦਾ ਸੀ ਕਿਹਾ ਹੋਣਾ ਚਾਹੀਦਾ ਉਹ ਵਿੰਗ ਸਿਰਫ ਦੇ ਸਰੋਣੀ ਕਮੇਟੀ ਦੇ ਇਲੈਕਸ਼ਨਾਂ ਲੜੇ ਉਹਨਾਂ ਦੇ ਵਿੱਚੋਂ ਜਿਹੜੇ ਚੁਣੁੰਨ ਦੇ ਨਮਾਇਦੇ ਹੋਣ ਉਹ ਰਾਜਨੀਤਿਕ ਨਾ ਹੋਣ ਪਹਿਲਾਂ ਹੁਣ ਬਾਦਲ ਕਿਆ ਨੇ ਕਿ ਕਿਹਾ ਉਹ ਹੋਰ ਐਮਐਲਏ ਵੀ ਨੇ ਹੋਰ ਸਰੋਣੀ ਕਮੇਟੀ ਦੇ ਮੈਂਬਰ ਵੀ ਨੇ ਅੱਜ ਧਰਮ ਦੇ ਉੱਤੇ ਰਾਜਨੀਤੀ ਦਾ ਕੁੰਡਾ ਆ ਗਿਆ। ਤਾਂ ਹੀ ਆ ਹਾਲ ਹੋ ਗਿਆ ਪੰਜਾਬ ਦਾ। ਤਾਂ ਹੀ ਇਹਨਾਂ ਨੇ ਸਾਨੂੰ ਇੱਥੇ ਤੱਕ ਲਿਆ ਆਂਦਾ। ਜਿਹੜਾ ਧਰਮ ਦਾ ਕੁੰਡਾ ਉਹ ਉੱਤੇ ਉਜੜਣਾ ਚਾਹੀਦਾ ਵੀ ਰਾਜਨੀਤੀ ਦਾ ਥੱਲੇ ਹੋਣਾ ਚਾਹੀਦਾ। ਮੈਂ ਤਾਂ ਆਪ ਸਾਰੇ ਤੋਂ ਹੀ ਬੇਨਤੀ ਕਰੂੰਗਾ ਤੁਸੀਂ ਬਧਾਈ ਦੇ ਵਾਤੋਂ ਯਾਦ ਰੱਖਿਆ ਵੀ ਸਾਡਾ ਇਸ ਦਿਨ ਨੂੰ ਮੁੱਢ ਵੱਜਿਆ ਸੀ ਵਾਰਿਸ ਪੰਜਾਬ ਦੇ ਜਥੇਬੰਦੀ ਦਾ 71 ਰੁਪਏ ਸਾਰੇ ਤੁਸੀਂ ਵਧਾਈ ਦੇ ਪਾਤਰੋਂ ਸਾਰਿਆਂ ਨੂੰ ਵਧਾਈਆਂ ਨੇ ਤੇ ਪਰ ਜਦੋਂ ਉਹ ਵੀਰ ਸਾਡੇ ਵਿੱਚ ਨਹੀਂ ਦਿੱਤਾ ਸਰੀਰ ਕਰਕੇ ਉਹ ਨਹੀਂ ਹੈ ਪਰ ਉਹਦੀ ਸੋਚ ਉਹਦੇ ਗੁਣ ਅੱਜ ਵੀ ਜਿਉਂਦੇ ਨੇ ਬਰਕਰਾਰ ਜਿਉਂਦੇ ਰਹਿਣਗੇ ਜਦੋਂ ਤੱਕ ਇਹ ਦੁਨੀਆ ਰਹੂਗੀ ਉਦੋਂ ਤੱਕ ਉਹਦੀ ਸੋਚ ਕੰਮ ਕਰੂਗੀ ਉਦੋਂ ਤੱਕ ਉਹਦੇ ਗੁਣ ਸਾਡੇ ਵਿੱਚ ਰਹਿਣਗੇ ਨਾਮ ਤਾਂ ਬਾਬਾ ਜੂਰਾਵਾਲ ਸਿੰਘ ਬਾਬਾ ਫਤੇ ਸਿੰਘ ਮਾਤਾ ਗੁਜਰ ਕੌਰ ਦੇ ਧਾਤੀ ਤੋਂ ਸ਼ਹੀਦਾਂ ਦੀ ਧਾਤੀ ਤੋਂ ਇਹ ਜਥੇਬੰਦੀ ਦਾ ਆਗਾਜ਼ ਹੋਇਆ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਇਹ ਜਥੇਬੰਦੀ ਇਸੇ ਤਰ੍ਹਾਂ ਰਹੂਗੀ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਆਓ ਇਕੱਤਰ ਹੋ ਕੇ ਜੋ ਵੀ ਕਾਰਜ ਕਰਨੇ ਨੇ ਆਪਾਂ ਇਕੱਤਰ ਹੋ ਕੇ ਕਰੀਏ ਤੇ ਅਸੀਂ ਤੁਹਾਡੇ ਨਾਲ ਆ ਜਿਹੜਾ ਪੰਥ ਦੀ ਪੰਜਾਬ ਦੀ ਕਿਸਾਨੀ ਦੀ ਜਵਾਨੀ ਦੀ ਧੋਨ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਆ ਕੋਈ ਭੀਆ ਇਹ ਤਾਂ ਫੇਰ ਸਾਡੇ ਆਪਣੇ ਨੇ ਕਿ ਅਸੀਂ ਹੱਕ ਤੇ ਸੱਚ ਦਾ ਨਾਰਾ ਮਾਰਦੀ ਰਹਿਣਾ ਸਾਨੂੰ ਕਿਸੇ ਔਦੇ ਦੀ ਲਾਲਸਾ ਨਹੀਂ ਅਸੀਂ ਝਾੜੂ ਬਰਦਾਰ ਪੰਥ ਦੀ ਬਣ ਕੇ ਰਹਿਣਾ ਹੈ ਗੁਰੂ ਸਾਹਿਬ ਕਿਰਪਾ ਕਰਨ ਕਿ ਇਸ ਵਾਰ ਪੰਥ ਦੀ ਆਸਰ ਰੂਰ ਸਰਕਾਰ ਪੰਜਾਬ ਦੀ ਬਣੇ ਜਿਹਦੇ ਵਿੱਚ ਪੰਥ ਦੀ ਗੁਰੂ ਗ੍ਰੰਥ ਦੀ ਕਿਸਾਨੀ ਦੀ ਜੁਬਾਨੇ ਦੀ ਇਹ ਗੱਲ ਹੋਵੇ ਫਿਰ ਅਸੀਂ ਜਿਹੜੇ ਕਹਿੰਦੇ ਸਾਨੂੰ ਹਲੀਮੀ ਰਾਜ ਬੇਗਮਪੁਰੇ ਦਾ ਰਾਜ ਅਸੀਂ ਕਹਿੰਦੇ ਹ ਖਾਲਸਾ ਰਾਜ ਕਰਨ ਇੱਕੋ ਹੀ ਹੈ ਸਾਨੂੰ ਉਹ ਚਾਹੀਦਾ ਹੈ ਉਹੀ ਸੋਚ ਸਾਰਿਆਂ ਦੇ ਵਿੱਚ ਕੰਮ ਕਰੂ ਕਿ ਜਦੋਂ ਇਹ ਸੋਚਾਂ ਸਾਰੀਆਂ ਇੱਕ ਸੋਚ ਕੋਈ ਆ ਬਸ ਸਾਨੂੰ ਤਰੁਣਾ ਪੈਣਾ ਸਾਰਾ ਨਕਤਰ ਹੋ ਕੇ ਤਾਂ ਹੀ ਅਸੀਂ ਬੇਗਮਪੁਰੇ ਦੇ ਰਾਜਵਾਲ, ਗਲੀਮੀ ਰਾਜਵਾਲ, ਖਾਲਸਾ ਰਾਜਵਾਲ ਅਸੀਂ ਵੱਧ ਸਕਦੇ ਹਾਂ ਫੇਰ ਹੀ ਚੜ੍ਹਦੀ ਕਲਾ ਹੋਊਗੀ ਮੈਂ ਆਪ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਇੱਥੇ ਜਥੇਵੰਦੀਆਂ ਦੇ ਨੁਮਾਇंदे ਪੰਥਕ ਜਥੇਵੰਦੀਆਂ ਦੇ ਕਿਸਾਨ ਜਥੇਵੰਦੀਆਂ ਦੇ ਸਮਾਜ ਸੇਵੀ ਜਥੇਵੰਦੀਆਂ ਦੇ ਜਿੰਨੇ ਵੀ ਨਵੇਂ ਦੇ ਆਏ ਨੇ ਸਾਰਿਆਂ ਦਾ ਧੰਨਵਾਦ ਹੈ ਤੇ ਹੁਣ ਸਾਨੂੰ ਖਿਮਿਆ ਬਕਸੋ ਸੀ ਜਾਣਾ ਹੋਰ ਵੀ ਕਈ ਕਾਰਜ ਕਰਨੇ ਨੇ ਜਿਹੜਾ ਸਭੀ ਨੂੰ ਮੈਂ ਬਤਾ ਮਾਰਚ ਰੱਖਿਆ ਹੋਇਆ ਸਾਰਿਆਂ ਨੇ ਉਹਦੇ ਬਸ ਸੂਰੀਅਤ ਕਰ ਲਈਆਂ ਮੈਂ ਪਹਿਲੇ ਹੀ ਦੱਸ ਦਿੰਦਾ ਮੈਂ 20 ਕਿਲੋਮੀਟਰ ਨਹੀਂ ਤੁਰਿਆ ਜਾਂਦਾ ਮੈਂ ਪਹੁੰਚ ਜੂਗਾ ਅਰਦਾਸ ਦੇ ਵਿੱਚ ਤੁਸੀਂ ਜ਼ਰੂਰ ਆਵਾਗਿਆ ਵੀ ਮੈਂ ਕਹਿੰਦਾ ਮੈਥੋਂ ਕਿਤੇ ਤੁਰਦਾ ਨਾ ਔਖਾ ਹੋ ਗਿਆ ਭਾਈ ਪੁਲਿਸ ਦੇ ਦਸਤਤ ਕਰ ਕਰਕੇ ਕੋਠੇ ਟਾਂ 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 ਕੇ ਕਰੰਟ ਲਾ ਲਾ ਕੇ ਸਰੀਰ ਖਤਮ ਕਰਤਾ ਸਿਰੂ ਦੇਖਣ ਨੂੰ ਯਾਰ ਸਰਦੀ ਨੂੰ ਜਦੋਂ ਪੁਲਿਸ ਦੇ ਲੈ ਕੇ ਆ ਜੀ ਇਸ ਕਰਕੇ ਅਸੀਂ ਪੰਚ ਦੀ ਸੇਵਾਗਾਰੀਆਂ ਪੰਜਾਬ ਦੀ ਸੇਵਾਗਾਰੀਆਂ ਮੈਂ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਆਦ ਨੂੰ ਆਓ ਆਪਾਂ ਉਸ ਬਾ ਸਾਰੇ ਪੰਜਾਬ ਦੇ ਵਾਪਸ ਹੈ ਅੱਜ ਨਗਲੀ ਵਾਪਸ ਵੀ ਤੁਰੇ ਫਿਰਦੇ ਨੇ ਬਾਦਲભાઈ ਕਈ ਵਾਰ ਮੈਂ ਕਹਿੰਦਾ ਅਸੀਂ ਵੀ ਪੰਜਾਬ ਦੇ ਵਾਪਸ ਹੈ ਵੇ ਤੇ ਤੂੰ ਪੰਜਾਬ ਦਾ ਬਸ ਆ ਜਾ ਫਿਰ ਇੱਧਰ ਛੱਡ ਕੇ ਸਾਰਾ ਕੁਝ ਪੰਜਾਬ ਦਾ ਅਸਲੀ ਵਾਰਿਸ ਦਾ ਇਹੀ ਆ ਜਿਹੜਾ ਆ ਬੈਠਾ ਹੈ ਜਿਹੜਾ ਦੀਪ ਸਿੱਧੂ ਦੀ ਸੋਚ ਤੇ ਸੰਜਨ ਸਿੰਘ ਮਟਨਾਂ ਵਾਲੇ ਦੀ ਸੋਚ ਤੇ ਗੁਰੂ ਪਾਤਸ਼ਾਹ ਮਹਾਰਾਜ ਦੀ ਸੋਚ ਤੇ ਜਿਹੜਾ ਚੱਲਦਾ ਅਸਲ ਵਾਰਿਸ ਦਾ ਪੰਜਾਬ ਉਹੀ ਹੈ ਉਹਨਾਂ ਦੇ ਕਾਂਦੀ ਜੀਵਾ ਬਾਈ ਮਨਦੀਪ ਸਿੱਧੂ ਦਾ ਧੰਨਵਾਦ ਹੈ ਇਹਨਾਂ ਨੇ ਸਾਨੂੰ ਕਿਹਾ ਸੀ ਕਿ ਜਰੂਰ ਆਇਓ ਦੇਖੋ ਜੇ ਤੁਸੀਂ ਬੁਲਾਓ ਨਾਵ ਨਾਉ ਕਾਫੀ ਸਾਟਾ ਕਾਫੀ ਬਣਦਾ ਕਿਉਂਕਿ ਇਹ ਜਿਵੇਂ ਦੀ ਸਾਡੇ ਵੀਰ ਨੇ ਦੋਰੀਆ ਛੋਟਾ ਕਈ ਵਾਰੀ ਮਾਨਸ ਪਰੇ ਅੰਦਾਜ਼ਾ ਜਦੋਂ ਵਧਾ ਸੁਣਦਾ ਵੀ ਇਹ ਸਾਡੇ ਅਜ ਵਿੱਚ ਹੁੰਦਾ ਪਤਾ ਨਹੀਂ ਅਸੀਂ ਹੁਣ ਕਿੱਥੇ ਖੜੇ ਹੁੰਦੇ ਆਂ ਸਰੀਰ ਕਰਕੇ ਕਿੱਥੇ ਖੜੇ ਆ ਅੱਜ ਉਹਦੇ ਬਗੈਰ ਚਲੋ ਜਿਵੇਂ ਗੁਰੂ ਨੂੰ ਭਾਵੇ ਉਹ ਅਮਰ ਹੈ ਉਹ ਸਦਾ ਪ੍ਰੀਤ ਹੋਗਾ ਉਹਦੀ ਸੋਚ ਅਮਰ ਹੋਊਗੀ ਉਹਦੀ ਸੋਚ ਸਾਡੇ ਦਿਨਾਂ ਦੇ ਵਿੱਚ ਬਸੇ ਤੇ ਰਹਿਊਗੀ ਸਾਰਿਆਂ ਦਾ ਧੰਨਵਾਦ ਜੀ ਸਾਬ ਜਥੇਬੰਦੀ ਦਾ ਸਾਡੇ ਹਰੀਵਾਲ ਸਾਹਿਬ ਕਨੇ ਸਭ ਦਾ ਧੰਨਵਾਦ ਜਿੰਨੀ ਬੀਤੀ ਆਣਾ ਸਾਹਿਬ ਹੁਣੀ ਸਾਹਿਬ ਬੰਕੋਰਕਾਰ ਸਿੰਘ ਜੀ ਕੋਰੀਆ ਘਰ ਦੇ ਵਾਲੇ ਨੂੰ ਜਿਹੜਾ ਜਿਸ ਵੀ ਅਕੀਰ ਹੋ ਰ ਸਾਰੇ ਆਏ ਮੈਨੇ ਸਾਰਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਗੱਜ ਕੇ ਜਿਕਾ ਲੈ ਜਾਵੇ ਨਾਲ ਹੋ ਜਾਵੇ ਸਤਿਬਾਬਾ ਜਰਨੈਲ ਸਿੰਘ ਦੇ ਮਨ ਨੂੰ ਭਾਵੇ